aam aadmi party ਨੂੰ ਇੱਕ ਵੱਡਾ ਝਟਕਾ ਲੱਗਿਆ ਹੈ ਤੇ ਅਦਾਲਤ ਦੇ ਵੱਲੋਂ ਉਸ ਦੇ ਉੱਤੇ ਲੱਗੇ ਦੋਸ਼ ਤੈਅ ਹੋ ਗਏ ਨੇ। ਦੋਸ਼ ਤੈਅ ਹੋਏ ਨੇ ਅਦਾਲਤ ਦੇ ਅੰਦਰ। ਦਰਅਸਲ aam aadmi party ਦੇ ਵਿਧਾਇਕ ਤੇ ਨਾਲ ਉਸ ਦੇ ਹੋਰ ਜਿਹੜੇ ਸੰਗੀ ਸਾਥੀ ਸੀ, ਉਹਨਾਂ ਦੇ ਖਿਲਾਫ ਕਾਫੀ ਗੰਭੀਰ ਦੋਸ਼ ਲੱਗੇ ਸਨ, ਜਿਸ ਨੂੰ ਲੈ ਕੇ ਹੁਣ ਉਹਨਾਂ ਦੇ ਖਿਲਾਫ ਅਗਲੇਰੀ ਕਾਰਵਾਈ ਹੋਣੀ ਹੈ, ਕਿਉਂਕਿ ਦੋਸ਼ ਤੈਅ ਹੋਏ ਨੇ ਅਦਾਲਤ ਦੇ ਵੱਲੋਂ, ਕਿਸੇ ਵਿਰੋਧੀ ਪਾਰਟੀ ਦੇ ਇਕੱਲੇ ਇਲਜ਼ਾਮ ਨਹੀਂ। aam aadmi party ਦੇ ਵਿਧਾਇਕਾਂ ਦੇ ਵੱਲੋਂ ਜਾਂ ਫਿਰ ਇਹਨਾਂ ਦੀ ਲੀਡਰਸ਼ਿਪ ਦੇ ਵੱਲੋਂ ਹਮੇਸ਼ਾ ਹੀ ਦਾਅਵਾ ਕੀਤਾ ਜਾਂਦਾ ਹੈ ਕਿ ਕੱਟੜ ਇਮਾਨਦਾਰਾਂ ਦੀ ਪਾਰਟੀ ਹੈ, ਪਰ ਕੱਟੜ ਇਮਾਨਦਾਰਾਂ ਦੇ ਵਿੱਚੋਂ ਕੌਣ ਕਿੰਨਾ ਇਮਾਨਦਾਰ ਹੈ ਤੇ ਕੌਣ ਬੇਈਮਾਨ, ਕੁਝ ਅਦਾਲਤੀ ਕਾਰਵਾਈਆਂ ਦੱਸ ਰਹੀਆਂ ਨੇ। ਦਰਅਸਲ ਐਮਐਲਏ aam aadmi party ਦੇ ਨੇ ਅਮਾਨਤੁੱਲਾ ਖਾਨ, ਉਸ ਦੇ ਖਿਲਾਫ ਵਕਫ ਬੋਰਡ ਦੇ ਵਿੱਚ ਬੇਨਿਯਮੀਆਂ ਕਰਨ ਨੂੰ ਲੈ ਕੇ ਦੋਸ਼ ਲੱਗੇ ਸਨ ਤੇ ਉਹ ਬੇਨਿਯਮੀਆਂ ਦੇ ਦੋਸ਼ ਤੈਅ ਹੋ ਚੁੱਕੇ ਨੇ। ਦਰਅਸਲ ਹੁਣ ਰਿਪੋਰਟ ਦੱਸਦੀ ਹੈ ਕਿ aam aadmi party ਦੇ ਵਿਧਾਇਕ ਅਮਾਨਤੁੱਲਾ ਖਾਨ ਨੂੰ ਅਦਾਲਤ ਤੋਂ ਝਟਕਾ ਲੱਗਿਆ। ਦਰਅਸਲ ਦਿੱਲੀ ਵਕਫ ਬੋਰਡ ਵਿੱਚ ਨਿਯੁਕਤੀਆਂ ਵਿੱਚ ਬੇਨਿਯਮੀਆਂ ਨਾਲ ਸੰਬੰਧਿਤ ਸੀਬੀਆਈ ਮਾਮਲੇ ਵਿੱਚ ਰਾਊਜ਼ ਐਵਨਿਊ ਅਦਾਲਤ ਨੇ ਅਮਾਨਤੁੱਲਾ ਖਾਨ ਅਤੇ 10 ਹੋਰ ਮੁਲਜ਼ਮਾਂ ਵਿਰੁੱਧ ਦੋਸ਼ ਤੈਅ ਕਰ ਦਿੱਤੇ ਨੇ। ਇਹ ਪੂਰਾ ਮਾਮਲਾ ਵਕਫ ਬੋਰਡ ਦੇ ਵਿੱਚ ਸੀਈਓ ਅਤੇ ਹੋਰ ਮੁਲਾਜ਼ਮਾਂ ਦੀ ਨਿਯੁਕਤੀ ਵਿੱਚ ਬੇਨਿਯਮੀਆਂ ਨਾਲ ਸੰਬੰਧਿਤ ਹੈ। ਜਾਣਕਾਰੀ ਮੁਤਾਬਕ ਅਦਾਲਤ ਨੇ ਅਮਾਨਤੁੱਲਾ ਖਾਨ ਅਤੇ ਮਹਿਬੂਬ ਆਲਮ ਵਿਰੁੱਧ ਸਾਜ਼ਿਸ਼ ਅਤੇ ਭ੍ਰਿਸ਼ਟਾਚਾਰ ਦੇ ਦੋਸ਼ ਤੈਅ ਕੀਤੇ ਨੇ, ਜਦੋਂ ਕਿ ਬਾਕੀ 9 ਲੋਕਾਂ ਵਿਰੁੱਧ ਸਾਜ਼ਿਸ਼ ਦੇ ਦੋਸ਼ ਤੈਅ ਕੀਤੇ ਗਏ ਨੇ। ਦੱਸਣਯੋਗ ਹੈ ਕਿ ਪਿਛਲੇ ਕਈ ਸਾਲਾਂ ਤੋਂ ਓਖਲਾ ਤੋਂ aam aadmi party ਦੇ ਵਿਧਾਇਕ ਅਮਾਨਤੁੱਲਾ ਖਾਨ ਵਿਰੁੱਧ ਮੁਲਾਜ਼ਮਾਂ ਦੀ ਨਿਯੁਕਤੀ ਵਿੱਚ ਬੇਨਿਯਮੀਆਂ ਦਾ ਮਾਮਲਾ ਵਿਚਾਰ ਅਧੀਨ ਚੱਲ ਰਿਹਾ ਸੀ ਤੇ ਹੁਣ ਆਖਰਕਾਰ ਦਿੱਲੀ ਦੀ ਇੱਕ ਅਦਾਲਤ ਦੇ ਵੱਲੋਂ ਉਸ ਦੇ ਖਿਲਾਫ ਦੋਸ਼ ਤੈਅ ਕਰ ਦਿੱਤੇ ਗਏ ਨੇ, ਇੱਕ ਸਾਜ਼ਿਸ਼ ਘੜਨ ਨੂੰ ਲੈ ਕੇ ਔਰ ਇੱਕ ਉਸ ਦੇ ਵਿੱਚ ਭ੍ਰਿਸ਼ਟਾਚਾਰ ਕਰਨ ਨੂੰ ਲੈ ਕੇ ਬੇਨਿਯਮੀਆਂ ਜਿਹੜੀਆਂ ਹੋਈਆਂ ਸੀ ਵਕਫ ਬੋਰਡ ਦੇ ਵਿੱਚ। ਅਮਾਨਤੁੱਲਾ ਖਾਨ ਜਿਹੜੇ aam aadmi party ਦੇ ਹੋਣਹਾਰ ਵਿਧਾਇਕ ਦੱਸੇ ਜਾਂਦੇ ਨੇ, ਉਹ ਇਸ ਕੇਸ ਦੇ ਵਿੱਚ ਹੀ ਇਕੱਲਾ ਸੁਰਖੀਆਂ 'ਚ ਨਹੀਂ ਰਹੇ। ਇਸ ਤੋਂ ਪਹਿਲਾਂ ਇੱਕ ਹੋਰ ਬਹੁ ਚਰਚਿਤ ਮਾਮਲਾ ਸੀ ਜਿਸ ਦੇ ਵਿੱਚ ਉਸ ਦੀਆਂ ਮੁਸ਼ਕਲਾਂ ਵਧੀਆਂ ਸਨ। ਇਹ ਗੱਲ ਫਰਵਰੀ 2025 ਦੇ ਸਮੇਂ ਦੀ ਹੈ, ਜਿਹੜੀਆਂ ਅਖਬਾਰਾਂ ਦੀਆਂ ਸੁਰਖੀਆਂ ਦੱਸਦੀਆਂ ਨੇ ਕਿ aam aadmi party ਵਿਧਾਇਕ ਅਮਾਨਤੁੱਲਾ ਤੋਂ ਪੁਲਿਸ ਨੇ 3 ਘੰਟੇ ਉਸ ਵਕਤ ਪੁੱਛਗਿੱਛ ਵੀ ਕੀਤੀ ਸੀ। ਉਹ ਕਿਹੜਾ ਮਾਮਲਾ ਸੀ? ਦਰਅਸਲ ਦੋਸ਼ ਲੱਗੇ ਸਨ ਕਿ ਕ੍ਰਾਈਮ ਬ੍ਰਾਂਚ ਟੀਮ ਦੇ ਉੱਤੇ ਹਮਲਾ ਕੀਤਾ ਗਿਆ। ਕੋਰਟ ਨੇ ਗ੍ਰਿਫਤਾਰੀ ਦੇ ਉੱਤੇ ਉਸ ਵਕਤ ਬੇਸ਼ੱਕ ਰਾਹਤ ਦਿੰਦਿਆਂ ਰੋਕ ਲਗਾਈ ਹੋਈ ਸੀ, ਕਿਉਂਕਿ ਉਸ ਵਕਤ ਪੁੱਛਗਿੱਛ ਚੱਲ ਰਹੀ ਸੀ। ਔਰ ਦਿੱਲੀ ਦੇ ਇੱਕ ਕੋਰਟ ਨੇ ਉਦੋਂ ਕ੍ਰਾਈਮ ਬ੍ਰਾਂਚ ਟੀਮ ਦੇ ਉੱਤੇ ਹਮਲਾ ਕਰਨ ਦੇ ਮਾਮਲੇ ਵਿੱਚ aam aadmi party ਵਿਧਾਇਕ ਅਮਾਨਤੁੱਲਾ ਖਾਨ ਦੀ ਗ੍ਰਿਫਤਾਰੀ ਦੇ ਉੱਤੇ 24 ਫਰਵਰੀ ਤੱਕ ਉਸ ਵਕਤ ਰੋਕ ਲਗਾਈ ਸੀ। ਰਾਊਜ਼ ਐਵਨਿਊ ਕੋਰਟ ਨੇ ਅਮਾਨਤੁੱਲਾ ਖਾਨ ਨੂੰ ਆਦੇਸ਼ ਦਿੱਤਾ ਕਿ ਜਦੋਂ ਤੱਕ ਉਸ ਵਕਤ ਦਿੱਤਾ ਸੀ ਆਦੇਸ਼ ਕਿ ਜਾਂਚ ਅਧਿਕਾਰੀ ਬੁਲਾਉਣ, ਉਹ ਜਾਂਚ ਦੇ ਵਿੱਚ ਸ਼ਾਮਲ ਜ਼ਰੂਰ ਹੋਣ। ਇਸ ਤੋਂ ਬਾਅਦ ਜਾਮੀਆ ਨਗਰ ਪੁਲਿਸ ਥਾਣੇ ਉਹ ਪਹੁੰਚਦੇ ਨੇ ਤੇ ਉੱਥੇ ਉਹਨਾਂ ਦੀ 3 ਘੰਟੇ ਉਸ ਵਕਤ ਪੁੱਛਗਿੱਛ ਵੀ ਕੀਤੀ ਗਈ ਸੀ। ਸਪੈਸ਼ਲ ਜੱਜ ਜਸਟਿਸ ਜਤਿੰਦਰ ਸਿੰਘ ਨੇ ਉਸ ਵਕਤ ਅਮਾਨਤੁੱਲਾ ਦੀ ਜਿਹੜੀ ਅੰਗਰਿਮ ਜ਼ਮਾਨਤ ਹੁੰਦੀ ਹੈ ਵਾਲੀ ਯਾਚਕਾ ਸੀ ਜਿਹੜੀ ਸੁਣਵਾਈ ਕਰਦੇ ਹੋਏ ਫੈਸਲਾ ਦਿੱਤਾ ਸੀ। ਉੱਥੇ ਹੀ ਜਸਟਿਸ ਨੇ ਵੀ ਕਿਹਾ ਸੀ ਕਿ ਪੁਲਿਸ ਨੂੰ ਹਮਲੇ ਨਾਲ ਜੁੜੀ ਸਾਰੇ ਡਾਕੂਮੈਂਟ ਤੇ ਸੀਸੀਟੀਵੀ ਫੁਟੇਜ ਕੋਰਟ ਦੇ ਵਿੱਚ ਪੇਸ਼ ਕਰਨ ਦਾ ਆਦੇਸ਼ ਤੱਕ ਵੀ ਦਿੱਤਾ ਗਿਆ ਸੀ। ਤੇ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਜਿਹੜੇ ਹੁਣ ਇੱਕ ਮਾਮਲੇ ਦੇ ਵਿੱਚ ਦੋਸ਼ ਤੈਅ ਜਿਨ੍ਹਾਂ ਉੱਤੇ ਹੋ ਚੁੱਕੇ ਨੇ ਔਰ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਾਨਤੁੱਲਾ ਖਾਨ ਦੇ ਉੱਤੇ ਜਾਮੀਆ ਨਗਰ ਦੇ ਵਿੱਚ 10 ਫਰਵਰੀ ਨੂੰ ਕ੍ਰਾਈਮ ਬ੍ਰਾਂਚ ਟੀਮ ਦੇ ਉੱਤੇ ਕਥਿਤ ਹਮਲੇ ਦੀ ਅਗਵਾਈ ਕਰਨ ਦਾ ਦੋਸ਼ ਲੱਗਿਆ ਸੀ। ਹਮਲੇ ਤੋਂ ਬਾਅਦ ਦਿੱਲੀ ਪੁਲਿਸ ਨੇ ਖਾਨ ਦੇ ਖਿਲਾਫ FIR ਵੀ ਦਰਜ ਕੀਤੀ ਸੀ ਔਰ ਪੁਲਿਸ ਦਾ ਕਹਿਣਾ ਹੈ ਸੀ ਉਸ ਵਕਤ ਕਿ ਇਸ ਵਿਧਾਇਕ ਨੇ 3 ਦਿਨ ਤੋਂ ਜਿਹੜੇ ਫਰਾਰ ਚੱਲ ਰਹੇ ਨੇ, ਪਰ ਇਸ ਦੇ ਉੱਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਆਪਣਾ ਸਪਸ਼ਟੀਕਰਨ ਦਿੰਦਿਆਂ, ਜਵਾਬ ਦਿੰਦਿਆਂ ਉਦੋਂ ਕਿਹਾ ਸੀ ਕਿ ਮੈਂ ਕੋਰਟ ਜੁਆਇਨ ਕੱਲ੍ਹ ਵੀ ਕੀਤੀ ਸੀ, ਪਰਸੋਂ ਵੀ ਕਰਾਂਗਾ ਔਰ ਸੀਬੀਆਈ ਕੋਰਟ ਜੁਆਇਨ ਜਦੋਂ ਵੀ ਕਿਹਾ ਜਾਏਗਾ ਮੈਂ ਕਰਦਾ ਰਹਾਂਗਾ। ਪੁਲਿਸ ਕਿੱਥੇ ਮੈਨੂੰ ਲੱਭ ਰਹੀ ਹੈ ਇਹ ਦੱਸੋ ਤਾਂ ਸਹੀ, ਪੁਲਿਸ ਆਈ ਕਿੱਥੇ ਹੈ? ਮੇਰੇ ਘਰ ਦੇ ਵਿੱਚ ਪੁਲਿਸ ਬਿਲਕੁਲ ਨਹੀਂ ਆਈ ਔਰ ਨਾ ਹੀ ਮੈਂ ਘਰ ਦੇ ਵਿੱਚ ਸੀ ਔਰ ਫੋਨ ਦੇ ਉੱਤੇ ਗੱਲਬਾਤ ਜਦੋਂ ਕਰ ਰਹੇ ਸੀ ਤਾਂ ਉਹ ਫੋਨ ਜਿਹੜਾ ਹੈ ਮੇਰਾ ਉਹ ਚੋਰੀ ਹੋ ਗਿਆ। ਇਹਨਾਂ ਦੇ ਕੋਲ ਕੰਪਲੇਂਟ ਕੀ ਨਹੀਂ ਹੈ, ਇਹ ਵੀ ਗੱਲ ਉਹਨਾਂ ਨੇ ਆਖੀ ਹੈ। ਇਹ ਸਾਰੀਆਂ ਗੱਲਾਂ ਉਸ ਵਕਤ ਆਖੀਆਂ ਗਈਆਂ ਸੀ। ਅਮਾਨਤੁੱਲਾ ਖਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਦੀਆਂ ਮੁਸ਼ਕਲਾਂ ਇਸ ਕਰਕੇ ਵਧੀਆਂ ਨੇ ਕਿਉਂਕਿ ਵਕਫ ਬੋਰਡ ਦਿੱਲੀ ਦੇ ਵਿੱਚ ਉਹਨਾਂ ਉੱਤੇ ਜਿਹੜੇ ਦੋਸ਼ ਲੱਗੇ ਸਨ ਕਿ ਉਹਨਾਂ ਨੇ ਬੇਨਿਯਮੀਆਂ ਕੀਤੀਆਂ ਨੇ CEO ਤੇ ਹੋਰ ਜਿਹੜੇ ਮੁਲਾਜ਼ਮਾਂ ਦੀਆਂ ਨਿਯੁਕਤੀਆਂ ਨੂੰ ਲੈ ਕੇ, ਤਾਂ ਆਖਰਕਾਰ ਉਹ ਅਦਾਲਤ ਦੇ ਵਿੱਚ ਦੋਸ਼ ਤੈਅ ਹੋ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਦੇ ਨਾਲ-ਨਾਲ ਹੋਰ ਜਿਹੜੇ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਗਿਆ ਉਹਨਾਂ ਨੂੰ ਕਿੰਨੀ ਸਜ਼ਾ ਹੁੰਦੀ ਹੈ। ਦੋਸ਼ ਤੈਅ ਹੋ ਚੁੱਕੇ ਨੇ, ਸਜ਼ਾ ਦਾ ਜਿਹੜਾ ਹੁਣ ਅੱਗੇ ਜਿਹੜਾ ਅਦਾਲਤ ਦੇ ਵੱਲੋਂ ਪ੍ਰਕਿਰਿਆ ਦੇ ਰੂਪ ਦੇ ਵਿੱਚ ਤੈਅ ਹੋਣਾ ਜਾਂ ਐਲਾਨ ਹੋਣਾ ਹਾਲੇ ਬਾਕੀ ਹੈ। ਜਦ ਤੱਕ ਕੋਈ ਨਵੀਂ ਅਪਡੇਟ ਆਉਂਦੀ ਹੈ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।